ਓ ਕਮਾਲ! ਮੁੰਡੇ ਪੱਲੇ ਵਾਲੇ, ਹਾਉ ਕਹਿੰਦੇ ਪਹਿਲੇ ਹਾਫ ਦੀ ਸ਼ੁਰੂਆਤ ਦੇ ਵਿੱਚ ਐਨ ਕਹਿੰਦੇ ਚੋਟੀ ਦਾ ਗੋਲ ਕਰ ਗਏ ਕਹਿੰਦੇ ਨੌਜਵਾਨ।
ਲਓ ਉਧਰਲੇ ਪਾਸੇ ਹਨੂ ਕਹਿੰਦੇ ਪੱਲੇ ਪਿੰਡ ਵਾਲੇ ਨੇ, ਲਓ ਕਮਾਲ ਹੀ ਕਰ ਦਿੱਤੀ ਮੇਰੇ ਮਿੱਤਰੋ। ਆਹ ਮੁੰਡਾ ਕਹਿੰਦੇ ਅੜੇ ਗੱਡੇ ਕੱਢਦਾ ਕਿ ਮਿੱਤਰਾਂ ਨੇ ਕੰਮ ਬਿੱਲੋ ਕੱਢੇ ਆ ਜਿਹੜੇ ਅੜ ਗਏ ਲੋਕਾਂ ਤੋਂ। ਆਹ ਕਹਿੰਦੇ ਹਨੂ ਆ ਪੱਲੇ ਪਿੰਡ ਵਾਲਾ, ਜਿਹਨੇ ਆਪਣੀ ਟੀਮ ਦੇ ਲਈ, ਲਓ ਮੇਰੇ ਵੀਰੋ, ਸ਼ਾਨਦਾਰ ਗੋਲ ਕਹਿੰਦੇ ਕਰ ਦਿੱਤਾ। ਇੱਕ ਹੀ ਆ। ਲਓ 1-1 ਬਰਾਬਰ। ਲਾ ਹਨੂ, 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 ਹਾਇਓ ਮੇਰੇ ਰੱਬਾ।
ਕਮਾਲ!
ਆ ਕੀ ਬਣਾਤਾ, ਆ ਕੀ ਬਣਾਤਾ। ਆਓ ਸਿਰਾ ਗੱਭਰੂ ਆ ਮੇਰੇ ਮਿੱਤਰੋ। ਆਓ ਮੈਂ ਪਹਿਲਾਂ ਦੱਸਿਆ ਵੀ ਆਹ ਮੁੰਡੇ ਨੇ ਘਲੋਟੀ ਵੀ ਬੱਲੇ ਬੱਲੇ ਕਰਵਾਈ ਆ, ਆਹ ਮੁੰਡੇ ਨੇ ਮੜਿਆਲਾਂ 'ਚ ਬੱਲੇ ਬੱਲੇ ਕਰਵਾਈ ਆ। ਇਹ ਆ ਹਨੂ ਕਹਿੰਦੇ ਗੋਰਾ ਨਸ਼ੋਰਾ ਕਿ ਤੂੰ ਤੂੰ ਆਖਣ ਲੱਗ ਗਏ। ਆਓ ਜਿਹੜੇ ਜੀ ਜੀ ਕਹਿੰਦੇ ਸੀ, ਆਓ ਯਾਰੀਆਂ ਪਰਖਣ ਲੱਗ ਗਏ। ਜਿਹੜੇ ਨਾਂ ਵੀ ਨਹੀਂ ਲੈਂਦੇ ਸੀ, ਆਓ ਯਾਰੀਆਂ ਪਰਖਣ ਲੱਗ ਗਏ। ਜਿਹੜੇ ਨਾਂ ਵੀ ਨਹੀਂ ਲੈਂਦੇ ਸੀ। ਇਹ ਹਨੂ ਆ ਕਹਿੰਦੇ ਮਨੂ ਦਾ ਭਰਾ, ਦੋਏ ਭਰਾ ਖੇਡਦੇ ਨੇ ਕਹਿੰਦੇ ਹਨੂ ਤੇ।